ਹੈਲੋ ਬਾਈ ਜੀ, ਅੱਜ ਮੈਂ ਬਣਾਉਣ ਵਾਲਾ ਹੈਗਾ ਮੈਗੀ। ਮੈਗੀ ਬਣਾਉਣ ਵਾਸਤੇ ਤੁਸੀਂ ਸਿੱਖਣ ਵਾਸਤੇ ਆਹ ਸਾਰੀ ਵੀਡੀਓ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਆਪਾਂ ਲੈਵਾਂਗੇ ਕੜਾਈ। ਬਾਈ ਜੀ, ਹੁਣ ਕੜਾਈ 'ਚ ਪਾਵਾਂਗੇ ਸਰਸੋਂ ਦਾ ਤੇਲ। ਤੁਸੀਂ ਬਾਈ ਜੀ ਰਿਫਾਈਂਡ ਵੀ ਯੂਜ਼ ਕਰ ਸਕਦੇ ਹੋ। ਬਾਈ ਜੀ, ਸਰੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਫਿਰ ਪਾਵਾਂਗੇ ਅਸੀਂ ਗੰਢੇ। ਗੰਢੇ ਫਰਾਈ ਹੋਣ ਤੋਂ ਬਾਅਦ ਫਿਰ ਪਾਵਾਂਗੇ ਆਪਾਂ ਟਮਾਟਰ। ਟਮਾਟਰਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ। ਟਮਾਟਰ ਫਰਾਈ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਉਣ ਦੇ ਬਾਅਦ ਫਿਰ ਆਪਾਂ ਪਾਵਾਂਗੇ ਹਰੇ ਮਟਰ। ਬਾਈ ਜੀ, ਹੁਣ ਆਪਾਂ ਹਰੇ ਮਟਰਾਂ ਨੂੰ ਫਰਾਈ ਕਰਾਂਗੇ। ਹਰੇ ਮਟਰ ਆਪਾਂ ਫਰਾਈ ਕਰਨੇ ਚੰਗੀ ਤਰ੍ਹਾਂ, ਕੱਚੇ ਨਹੀਂ ਰਹਿਣੇ ਚਾਹੀਦੇ। ਬਾਈ ਜੀ, ਹਰੇ ਮਟਰ ਫਰਾਈ ਹੋਣ ਤੋਂ ਬਾਅਦ ਆਪਾਂ ਜਿਹੜੇ ਮੈਗੀ ਲੈ ਕੇ ਆਏ ਨਾ ਪੈਕਟ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ। ਬਾਈ ਜੀ, ਤੁਸੀਂ ਆਪਣੇ ਘਰੇ ਨੂਡਲ ਜਾਂ ਮੈਗੀ ਲੈ ਕੇ ਆਉਂਦੇ ਆ ਤਾਂ ਚੰਗੀ ਤਰ੍ਹਾਂ ਧੋ ਕੇ ਬਣਾਇਆ ਕਰੋ, ਠੀਕ ਆ। ਬਾਈ ਜੀ, ਤਿੰਨ ਪੈਕਟ ਮੈਗੀ ਦੇ ਧੋ ਲਏ ਆ, ਹੁਣ ਆਪਾਂ ਕੜਾਈ 'ਚ ਪਾਵਾਂਗੇ। ਤਿੰਨੇ ਪੈਕਟ ਬਾਈ ਜੀ ਤੋੜ ਕੇ ਪਾਉਣੇ ਆ। ਹੁਣ ਬਾਈ ਜੀ ਚੰਗੀ ਤਰ੍ਹਾਂ ਕਰਾਂਗੇ ਮੈਗੀ ਨੂੰ ਫਰਾਈ। ਬਾਈ ਜੀ, ਮੈਗੀ ਫਰਾਈ ਹੋਣ ਜਾਣ ਦੇ ਬਾਅਦ ਹੁਣ ਆਪਾਂ ਪਾਣੀ ਇਹਦੇ 'ਚ ਪਾਵਾਂਗੇ ਮੈਗੀ 'ਚ। ਬਾਈ ਜੀ, ਪਾਣੀ ਪਾਉਣ ਦੇ ਬਾਅਦ ਹੁਣ ਆਪਾਂ ਪਾਵਾਂਗੇ ਮੈਗੀ ਮਸਾਲਾ। ਜੇਕਰ ਬਾਈ ਜੀ ਤੁਸੀਂ ਮਿਰਚਾਂ ਖਾਂਦੇ ਆ ਤਾਂ ਥੋੜ੍ਹੀ ਪੀਸੀਆਂ ਹੋਈਆਂ ਮਿਰਚਾਂ ਪਾ ਸਕਦੇ ਹੋ। ਬਾਈ ਜੀ, ਹੁਣ ਮੈਗੀ ਮਸਾਲਾ ਪਾ ਲਿਆ, ਹੁਣ ਪਾਵਾਂਗੇ ਆਪਾਂ ਨਮਕ। ਬਾਈ ਜੀ, ਜਿਹੜੇ ਆਪਾਂ ਮਸਾਲੇ ਪਾਏ ਆ ਉਹਨੂੰ ਮਿਕਸ ਕਰਨ ਦੇ ਬਾਅਦ ਫਿਰ ਆਪਾਂ ਇਹਨੂੰ ਢੱਕ ਦਾਂਗੇ। ਬਾਈ ਜੀ, 2-3 ਮਿੰਟ ਹੋ ਜਾਣ ਦੇ ਬਾਅਦ ਫਿਰ ਆਪਾਂ ਮੈਗੀ ਨੂੰ ਹਿਲਾਉਣਾ। ਬਾਈ ਜੀ, ਆਹ ਦੇਖ ਲਓ, ਮੈਗੀ ਤਿਆਰ ਹੋ ਗਈ ਆ। ਬਾਈ ਜੀ, ਹੁਣ ਮੈਗੀ 'ਚ ਪਾਵਾਂਗੇ ਧਨੀਆ। ਹੁਣ ਬਾਈ ਜੀ ਕੜਾਈ ਨੂੰ ਲਾਉਂਦੇ ਥੱਲੇ। ਹੁਣ ਪਲੇਟ 'ਚ ਲਾ ਕੇ ਦਿਖਾਉਂਦੇ ਮੈਗੀ ਕਿਵੇਂ ਜਿਹੀ ਬਣੀ। ਬਾਈ ਜੀ, ਮੈਗੀ ਵੇਖੋ ਕਿੰਨੀ ਸੋਹਣੀ ਬਣੀ ਆ। ਹੁਣ ਇਹਦੇ 'ਤੇ ਧਨੀਆ ਪਾਤਾ। ਸਮੈਲ ਬਾਈ ਬਹੁਤ ਵਧੀਆ ਆਈ ਜਾਂਦੀ ਆ। ਹੁਣ ਲੈ ਕੇ ਚੱਲਦੇ ਹਾਂ ਥੱਲੇ ਆਦੇ, ਹੁਣ ਜਵਾਕਾਂ ਨੂੰ ਖਵਾਵਾਂਗੇ ਮੈਗੀ। ਹੁਣ ਪੁੱਛਦੇ ਹਾਂ ਕਿਵੇਂ ਜਿਹੀ ਬਣੀ ਆ। ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਧੰਨਵਾਦ।
ਮੈਨੂੰ ਜ਼ਿਆਦਾ ਦਿਓ, ਬਹੁਤ ਜ਼ਿਆਦਾ।
ਠੀਕ ਹੈ।
और ਦੇ ਦੇ, ਖਾ ਲੈ।
ਆਸ਼ੂ ਖਾ।
कैसी बनी मैगी?
अच्छी।
इतनी अच्छी लगी है, हाय।
इतनी अच्छी, मैं पूरा खा।